ਕੀ ਕਹਿਣਾ ਚਾਹੋਗੇ ਅੱਜ ਜਿਹੜਾ ਧਰਨਾ ਲਾਇਆ?
ਮੈਂ ਹਰਿੰਦਰ ਬਿੰਦੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੂਬਾ ਆਗੂ। ਅਸੀਂ ਅੱਜ ਸੰਯੁਕਤ ਕਿਸਾਨ ਮੋਰਚਾ ਜੋ ਪੰਜਾਬ ਦਾ ਹੈਗਾ, ਉਹਦੇ ਵੱਲੋਂ ਜਿਹੜਾ ਕਿਸਾਨਾਂ ਤੇ ਮਜ਼ਦੂਰਾਂ ਤੇ ਲੜ ਰਹੇ ਲੋਕਾਂ ਤੇ ਜ਼ਬਰ ਹੋਇਆ, ਉਸ ਜ਼ਬਰ ਦੇ ਖਿਲਾਫ ਦੋ ਜ਼ਿਲ੍ਹਿਆਂ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਵਿੱਚ ਤੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਅੱਜ ਜ਼ਬਰ ਵਿਰੋਧੀ ਜਿਹੜੀਆਂ ਰੈਲੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਤੇ ਜਿਹੜੀ ਜਗਰਾਵਾਂ ਦੇ ਵਿੱਚ ਕਰਨੀ ਹੈਗੀ ਹੈ, ਜਿਹੜਾ ਅਖਾੜੇ ਪਿੰਡ ਦੇ ਵਿੱਚ ਉੱਥੋਂ ਦੇ ਲੋਕਾਂ ਤੇ ਜ਼ਬਰ ਹੋਇਆ, ਉਹ 2 ਜੂਨ ਨੂੰ ਉਹ ਰੈਲੀ ਹੋਣੀ ਹੈਗੀ ਹੈ ਜ਼ਬਰ ਵਿਰੋਧੀ। ਤੇ ਅੱਜ ਅਸੀਂ ਇਹ ਰੈਲੀ ਕਰਕੇ ਸ਼ਹਿਰ ਦੇ ਵਿੱਚ ਜਿਹੜਾ ਮੁਜ਼ਾਹਰਾ ਸੰਗਰੂਰ ਦੇ ਵਿੱਚ ਵੀ ਤੇ ਬਠਿੰਡੇ ਦੇ ਵਿੱਚ ਵੀ ਕੀਤਾ ਜਾਣਾ ਹੈਗਾ ਕਿ ਸਰਕਾਰ ਲੜਨ ਵਾਲੇ ਜਿਹੜੇ ਲੋਕ ਹੈ ਆਪਦੀ ਰੋਜੀ ਰੋਟੀ ਬਚਾ ਰਹੇ ਨੇ, ਜਾਂ ਉਹ ਅਖਾੜੇ ਪਿੰਡ ਦੇ ਵਿੱਚ ਜਿਹੜੇ ਕਿਸਾਨ ਹੈ ਉਹ ਇਹ ਕਹਿ ਰਹੇ ਆ ਕਿ ਸਾਡੇ ਪਿੰਡ ਦੇ ਵਿੱਚ ਜਿਹੜਾ ਬਾਇਓਗੈਸ ਪਲਾਂਟ ਹੈ ਉਹ ਨਹੀਂ ਲੱਗਣਾ ਚਾਹੀਦਾ, ਇਹਨੇ ਸਾਨੂੰ ਬਿਮਾਰੀਆਂ ਦੇਣੀਆਂ ਨੇ, ਸਾਡਾ ਜਿਹੜਾ ਵਾਤਾਵਰਨ ਹੈ ਉਹ ਖਰਾਬ ਕਰਨਾ ਹੈਗਾ। ਉਸ ਨੂੰ ਲੈ ਕੇ ਮੋਰਚਾ ਲਾ ਕੇ ਸਾਲ ਭਰ ਤੋਂ ਲੜ ਰਹੇ ਨੇ। ਇੱਧਰ ਜਿਉਂਦ ਪਿੰਡ ਦਾ ਜ਼ਮੀਨ ਦਾ ਮਸਲਾ ਹੈਗਾ, ਚੌ ਦੇ ਪਿੰਡ ਦੇ ਵਿੱਚ ਆਦਰਸ਼ ਸਕੂਲ ਹੈ, ਉਸ ਸਕੂਲ ਦੇ ਵਿੱਚ ਮੈਨੇਜਮੈਂਟ ਦੇ ਖਿਲਾਫ ਘਪਲੇਬਾਜ਼ੀ ਦਾ ਪਰਚਾ ਹੋਇਆ ਹੋਇਆ ਹੈਗਾ ਤੇ ਜਿਹੜੇ ਉਹ ਟੀਚਰਾਂ ਨੇ ਘਪਲੇਬਾਜ਼ੀ ਸਾਹਮਣੇ ਲਿਆਂਦੀ ਹੈ ਉਹਨਾਂ ਤੇ ਯਾਨੀ ਕਿ ਉਹਨਾਂ ਨੂੰ ਬਾਹਰ ਕੀਤਾ ਗਿਆ ਹੈਗਾ, ਨੌਕਰੀ ਤੋਂ ਕੱਢਿਆ ਗਿਆ ਹੈਗਾ, ਉਹਨਾਂ ਤੇ ਜ਼ਬਰ ਕੀਤਾ ਗਿਆ ਹੈਗਾ, ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਸਿੱਟਿਆ ਗਿਆ ਹੈਗਾ। ਤੇ ਜਦੋਂ ਅਸੀਂ ਵੱਖ-ਵੱਖ ਜਥੇਬੰਦੀਆਂ 5 ਮਾਰਚ ਅਪ੍ਰੈਲ ਨੂੰ ਗਿੱਲ ਥਾਣੇ ਮੂਹਰੇ ਜਾਂਦੇ ਹਾਂ ਤਾਂ ਉੱਥੇ ਬਹੁਤ ਵੱਡੀ ਪੱਧਰ ਤੇ ਜ਼ਬਰ ਕੀਤਾ ਜਾਂਦਾ ਹੈ, ਤਸ਼ੱਦਦ ਕੀਤਾ ਜਾਂਦਾ ਹੈ, ਔਰਤਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ, ਡਾਂਗਾਂ ਮਾਰੀਆਂ ਜਾਂਦੀਆਂ ਨੇ, ਬਾਲ ਪੱਟੇ ਜਾਂਦੇ ਆ ਤੇ ਵੱਡੀ ਗਿਣਤੀ 'ਚ ਯਾਨੀ ਕਿ 38 ਜਣਿਆਂ ਨੂੰ, ਜਿਹਦੇ ਵਿੱਚ 5 ਔਰਤਾਂ ਤੇ ਜਾਣੀ 33 ਕਿਸਾਨ ਹੈ, ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਬਠਿੰਡੇ ਲਿਜਾਇਆ ਜਾਂਦਾ ਹੈਗਾ, ਜਿਹਦੇ ਵਿੱਚ 13 ਮਹੀਨਿਆਂ ਦੀ ਨੌ ਜਿਹੜੇ ਟੀਚਰ ਆ ਉਹਨਾਂ ਨਾਲ 13 ਮਹੀਨਿਆਂ ਦੀ ਬੱਚੀ ਵੀ ਹੈ, ਉਹ ਵੀ ਜਾਣੀ ਕਿ ਜੇਲ੍ਹ 'ਚ ਰੱਖੀ ਜਾਂਦੀ ਹੈਗੀ ਹੈ। ਇਸ ਕਰਕੇ ਕਿ ਜਿਹੜਾ ਜ਼ਬਰ ਦੇ ਨਾਲ ਲੜਨ ਵਾਲੇ ਲੋਕਾਂ ਦਾ ਮੂੰਹ ਬੰਦ ਕੀਤਾ ਜਾ ਰਿਹਾ, ਉਹ ਮੂੰਹ ਬੰਦ ਨਹੀਂ ਹੋਊਗਾ। ਤੇ ਖਾਸ ਕਰਕੇ ਅਸੀਂ ਇਹ ਕਹਿਣਾ ਚਾਹਾਂਗੇ ਕਿ ਜੋ ਬਠਿੰਡੇ ਦਾ ਡੀਸੀ ਹੈ ਉਹ ਇਹਨਾਂ ਮਸਲਿਆਂ ਨੂੰ ਹੱਲ ਨਹੀਂ ਕਰਨਾ ਚਾਹੁੰਦਾ, ਇਹਨਾਂ ਮਸਲਿਆਂ ਤੇ ਉਹ ਭੇੜ ਕਰਾ ਕੇ ਵੱਡਾ ਨੁਕਸਾਨ ਕਰਾਉਣ ਦਾ ਜ਼ਿੰਮੇਵਾਰ ਬਠਿੰਡੇ ਦਾ ਡੀਸੀ ਹੋਊਗਾ। ਉਹ ਜਿਹੜਾ ਬਕਾਇਦਾ ਡੀਸੀ ਦੇ ਵੱਲੋਂ ਜਿਹੜੀ ਕਮੇਟੀ ਬਣਾਈ ਸੀ, ਉਸ ਕਮੇਟੀ ਨੇ ਰਿਪੋਰਟ ਤਿਆਰ ਕਰਕੇ ਮੈਨੇਜਮੈਂਟ ਦੇ ਖਿਲਾਫ ਭੇਜੀ ਹੈਗੀ ਹੈ, ਜਦ ਕਿ ਮੈਨੇਜਮੈਂਟ ਨੂੰ ਗ੍ਰਿਫਤਾਰ ਕਰਨਾ ਸੀ, ਉਹਨੂੰ ਜੇਲ੍ਹ ਦੇ ਵਿੱਚ ਬੰਦ ਕਰਨਾ ਸੀ, ਉਹਦੇ ਤੇ ਪਰਚੇ ਹੋਣੇ ਚਾਹੀਦੇ ਸੀ। ਉਲਟਾ ਉਹਨਾਂ ਨੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ, ਟੀਚਰਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਤੇ ਪਰਚੇ ਪਾਏ। ਜਿਹੜੇ ਅੱਜ ਸਾਡੇ 4 ਕਿਸਾਨ ਸਾਥੀ ਹੈ, 3 ਚੌਕੇ ਪਿੰਡ ਦੇ ਹੈ, ਇੱਕ ਜਿਉਂਦ ਪਿੰਡ ਦਾ ਹੈ, ਉਹ ਜੇਲ੍ਹ ਦੇ ਵਿੱਚ ਬੰਦ ਆ, ਉਹਨਾਂ ਦੀਆਂ ਜ਼ਮਾਨਤਾਂ ਨਹੀਂ ਕੀਤੀਆਂ ਜਾ ਰਹੀਆਂ ਹੈਗੀਆਂ। ਇਸ ਕਰਕੇ ਜਿਹੜਾ ਡੀਸੀ ਬਠਿੰਡਾ ਹੈਗਾ ਇਹ ਮਸਲੇ ਹੱਲ ਕਰਨ ਦੀ ਬਜਾਏ ਇਹਨਾਂ ਨੂੰ ਉਲਝਾਉਣ ਲੱਗਿਆ ਹੋਇਆ। ਆਈ ਜਿਉਂਦ ਪਿੰਡ ਦੇ ਪਿੰਡ ਜਿਹੜੀ ਮੁਰੱਬੇਬੰਦੀ ਆ ਉਹਦੇ ਤੇ ਵੀ ਅੜਿਆ ਹੋਇਆ। ਜਿਹੜਾ ਭੇੜ ਹੈ ਜਾਂ ਨੁਕਸਾਨ ਹੋਊਗਾ, ਜਿੰਨਾ ਵੀ ਜ਼ਬਰ ਹੋਊਗਾ, ਉਹਦੀ ਜ਼ਿੰਮੇਵਾਰੀ ਡੀਸੀ ਦੀ ਹੋਊਗੀ, ਡੀਸੀ ਇਹਦਾ ਜ਼ਿੰਮੇਵਾਰ ਬਣੂਗਾ।
ਜਿਹੜੇ ਦਰਿਆਈ ਪਾਣੀ ਹੈ, ਇਹਨਾਂ ਨੂੰ ਲੈ ਕੇ ਵੀ ਪੰਜਾਬ ਸਰਕਾਰ ਵੱਲੋਂ ਧਰਨੇ ਲਾਏ ਜਾ ਰਹੇ ਆ ਤੇ ਇੱਕ ਪਾਸੇ ਕਹਿ ਰਿਹਾ ਵੀ ਕਿਸਾਨ ਹੁਣ ਕਿੱਥੇ ਹੈਗੇ ਜਿਹੜੇ ਪਾਣੀ ਦੇ ਰੱਖ।
ਦੇਖੋ, ਜਿਹੜਾ ਦਰਿਆਈ ਪਾਣੀਆਂ ਦਾ ਮਾਮਲਾ ਹੈਗਾ ਜਾਂ ਹਰਿਆਣੇ ਨੂੰ ਪਾਣੀ ਦੇਣ ਦਾ ਮਾਮਲਾ, ਜਿਹੜਾ ਰਾਜਸਥਾਨ ਨੂੰ ਪਾਣੀ ਦੇਣ ਦਾ ਮਾਮਲਾ ਹੈਗਾ, ਇਸ ਮਸਲੇ ਤੇ ਕਿਸਾਨ ਜਥੇਬੰਦੀਆਂ ਦੀ ਸਮਝ ਬਣੀ ਹੈਗੀ ਹੈ। ਇਹ ਨਹੀਂ ਕਹਿੰਦੇ ਕਿ ਜੇ ਉਹਨਾਂ ਨੂੰ ਪਾਣੀ ਦੀ ਲੋੜ ਹੈ, ਉਹਨਾਂ ਨੇ ਪਾਣੀ ਲੈਣਾ ਹੈ, ਉਹ ਲੈ ਸਕਦੇ ਨੇ, ਮਿੰਨਤ ਤਰਲਾ ਕਰ ਸਕਦੇ ਨੇ, ਪਰ ਦੋਨਾਂ ਹਕੂਮਤਾਂ ਦੇ ਵੱਲੋਂ, ਹਾਕਮਾਂ ਦੇ ਵੱਲੋਂ ਭੇੜ ਹੈ, ਜਿਹਦੇ ਵਿੱਚ ਜਾਣੀ ਕਿ ਜਿਹੜੇ ਆਪਸੀ ਲੋਕ ਹੈ, ਚਾਹੇ ਉਹ ਹਰਿਆਣੇ ਦੇ ਚਾਹੇ ਉਹ ਪੰਜਾਬ ਦੇ, ਉਹਨਾਂ ਨੂੰ ਲੜਾਉਣ ਦਾ ਮਾਮਲਾ। ਪਾਣੀ ਦਾ ਮਾਮਲਾ ਜਦੋਂ ਤੋਂ ਸਾਡੀਆਂ ਹਕੂਮਤਾਂ ਸੱਤਾ ਤੇ ਬਿਰਾਜਮਾਨ ਨੇ, ਚਾਹੇ ਉਹ ਜਦੋਂ ਤੋਂ ਹਰਿਆਣੇ ਦੀ ਵੰਡ ਹੋਈ ਹੈ ਪੰਜਾਬ ਦੀ ਤੇ ਹਰਿਆਣੇ ਦੀ, ਉਦੋਂ ਦਾ ਇਹ ਮਸਲਾ ਖੜਾ ਕੀਤਾ ਹੋਇਆ। ਇਸ ਮਸਲੇ ਤੇ ਕਾਂਗਰਸ ਨੇ ਵੀ ਬਹੁਤ ਵਾਰੀ ਰੋਟੀਆਂ ਸੇਕੀਆਂ ਨੇ ਤੇ ਵੋਟਾਂ ਹਥਿਆਈਆਂ ਨੇ, ਅਕਾਲੀਆਂ ਨੇ ਵੀ ਸਿਆਸੀ ਰੋਟੀਆਂ ਸੇਕੀਆਂ ਨੇ ਤੇ ਗੱਦੀ ਹਥਿਆਈ ਹੈ। ਹੁਣ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਮਸਲੇ ਤੇ ਰੋਟੀਆਂ ਸੇਕ ਕੇ ਕਿਸਾਨਾਂ ਨੂੰ ਇਹ ਕਹਿ ਕੇ ਕਿ ਜਿਹੜੇ ਕਿਸਾਨ ਹੈ ਇਹ ਪਾਣੀਆਂ ਦੇ ਮਸਲੇ ਤੇ ਬੋਲਦੇ ਨਹੀਂ ਹੈਗੇ, ਇਹ ਬਿਆਨ ਨਹੀਂ ਦਿੰਦੇ, ਇਹ ਜਿਹੜਾ ਧਰਨਾ ਲੱਗਿਆ ਉਹਦੇ ਵਿੱਚ ਨਹੀਂ ਆਉਂਦੇ ਹੈਗੇ, ਇਹਨਾਂ ਦੀਆਂ ਇਹ ਤਾਂ ਨਹੀਂ ਆਉਂਦੇ ਕਿ ਇਹਨਾਂ ਨੂੰ ਏਸੀ ਟਰਾਲੀਆਂ ਨਹੀਂ ਮਿਲ ਰਹੀਆਂ। ਜਦੋਂ ਇਹ ਤੋਂ ਬਾਅਦ ਇਹ ਸਾਡੇ ਕੋਲੇ ਆਉਣਗੇ ਫਿਰ ਅਸੀਂ ਇਹਨਾਂ ਨੂੰ ਪੁੱਛਾਂਗੇ। ਧਮਕੀਆਂ ਵੀ ਦੇ ਰਿਹਾ ਤੇ ਦੂਸਰੇ ਪਾਸੇ ਉਹ ਜਿਹੜੇ ਪਾਣੀ ਦੇ ਮਾਮਲੇ ਤੇ ਧਰਨਾ ਲਾ ਰਿਹਾ ਤੇ ਜਿਹੜੇ ਕਿਸਾਨ ਕਿਰਤੀ ਲੋਕ ਧਰਨੇ ਲਾਉਂਦੇ ਉਹਨਾਂ ਨੂੰ ਕਹਿੰਦਾ ਧਰਨੇ ਨਹੀਂ ਲੱਗਣ ਦੇਣੇ, ਆਪ ਵੀ ਤਾਂ ਧਰਨਾ ਲਾਉਣ ਲੱਗਿਆ ਹੋਇਆ। ਇਸ ਕਰਕੇ ਉਹਦੀ ਨਿਆਂਈ ਵੰਡ ਦਾ ਮਾਮਲਾ ਹੈ, ਉਹਨੂੰ ਸਹੀ ਢੰਗ ਨਾਲ ਮਸਲੇ ਨੂੰ ਹੱਲ ਕਰਨ ਦਾ ਮਾਮਲਾ ਹੈ, ਨਾ ਕਿ ਰੋਟੀਆਂ ਸੇਕਣ ਦਾ ਮਾਮਲਾ ਤੇ ਵੋਟਾਂ ਲੈਣ ਦਾ ਮਾਮਲਾ।
ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਧਰਨੇ ਬਾਰੇ?
ਮੈਂ ਬਲਦੇਵ ਸਿੰਘ ਭਾਈ ਰੂਪਾ, ਸੂਬਾ ਮੀਤ ਪ੍ਰਧਾਨ BKU Dakaunda. ਅੱਜ ਜਿਹੜੀ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੰਜਾਬ ਦੇ ਵਿੱਚ ਦੋ ਥਾਈਂ ਜਿਹੜੇ ਹੈਗੇ ਆ ਜ਼ਬਰ ਵਿਰੁੱਧ ਜਿਹੜੀਆਂ ਰੋਸ ਰੈਲੀਆਂ ਤੇ ਰੋਸ ਮੁਜ਼ਾਹਰੇ ਆ ਉਹ ਕਰ ਰਹੇ ਆ ਕਿ ਪੰਜਾਬ ਸਰਕਾਰ ਵੱਲੋਂ ਲਗਾਤਾਰ ਕਿਸਾਨ ਸੰਘਰਸ਼ਾਂ ਦੇ ਉੱਤੇ ਜਿਹੜਾ ਜ਼ਬਰ ਢਾਇਆ ਜਾ ਰਿਹਾ, ਉਸ ਦੇ ਵਿਰੋਧ ਦੇ ਵਿੱਚ ਚਾਹੇ ਉਹ ਚੌ ਦੇ ਵਿੱਚ ਅਧਿਆਪਕਾਂ ਤੇ ਹੋਵੇ, ਚਾਹੇ ਉਹ ਅਖਾੜੇ ਆ ਜਿਹੜਾ ਲੋਕਾਂ ਦੀਆਂ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਨ ਵਾਲਾ ਹੋਵੇ, ਤੇ ਚਾਹੇ ਜਿਹੜਾ ਹੈਗਾ ਸੰਗਰੂਰ ਦੇ ਵਿੱਚ ਇੱਕ ਕਿਸਾਨ ਆਗੂ ਦੀਆਂ ਮੰਤਰੀ ਦੀ ਸਹਿ ਤੇ ਉਹਦੇ ਗੁੰਡਿਆਂ ਵੱਲੋਂ ਲੱਤਾਂ ਬਾਹਾਂ ਤੋੜੀਆਂ ਹੋਣ, ਉਹਦੇ ਵਿਰੋਧ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਜਿਹੜੇ ਹੈਗੇ ਆ, ਤਿੰਨ ਥਾਵਾਂ ਤੇ ਜਿਹੜੀਆਂ ਹੈਗੀਆਂ ਇਹ ਰੈਲੀਆਂ ਕਰ ਰਹੀਆਂ। ਜਿਹੜੀ ਲੁਧਿਆਣੇ ਦੀ ਆ ਉਹ 2 ਤਰੀਕ ਨੂੰ ਹੋਊਗੀ, ਇਹਦੇ ਕੁਝ ਕਾਰਨ ਆ। ਇਸ ਕਰਕੇ ਇਹ ਸਰਕਾਰਾਂ ਭੁਲੇਖੇ ਦੇ ਵਿੱਚ ਰਹਿੰਦੀਆਂ ਹਮੇਸ਼ਾ। ਜਦੋਂ ਜਦੋਂ ਵੀ ਕੋਈ ਸਰਕਾਰ ਆਉਂਦੀ ਆ, ਚਾਹੇ ਪਹਿਲਾਂ ਮੁਗਲਾਂ ਦੀਆਂ ਆਈਆਂ, ਇੱਥੇ ਅੰਗਰੇਜ਼ਾਂ ਦੀਆਂ ਆਈਆਂ, ਵੱਖ-ਵੱਖ ਪਾਰਟੀਆਂ ਦੀਆਂ ਆਈਆਂ, ਉਹਨਾਂ ਭਰਮ ਪਾਲਦੇ ਰਹਿੰਦੇ ਆ ਕਿ ਇਹ ਜਿਹੜੇ ਸੰਘਰਸ਼ ਕਰਨ ਵਾਲੇ ਲੋਕ ਆ ਇਹਨਾਂ ਨੂੰ ਦਬਾਇਆ ਜਾ ਸਕਦਾ, ਇਹਨਾਂ ਨੂੰ ਭਜਾਇਆ ਜਾ ਸਕਦਾ, ਇਹਨਾਂ ਨੂੰ ਡਰਾਇਆ ਜਾ ਸਕਦਾ। ਪਰ ਉਹਨਾਂ ਦੇ ਹਰ ਕੇ ਵਾਰੀ ਜਿਹੜੇ ਇਹ ਭੁਲੇਖੇ ਲੜਨ ਵਾਲੇ ਲੋਕਾਂ ਨੇ ਤੋੜੇ ਆ। ਇਸ ਭਗਵੰਤ ਮਾਨ ਸਰਕਾਰ ਦੇ ਵੀ ਤੁਸੀਂ ਪਹਿਲਾਂ 2020 ਤੇ 2021 ਦੇ ਵਿੱਚ ਜਿਹੜਾ ਮੋਦੀ ਦਾ ਹੰਕਾਰ ਤੋੜ ਕੇ ਆਏ ਸੀ, ਤੇ ਇਹ ਕਿਹੜੇ ਬਾਗ ਦੀ ਮੂਲੀ ਆ ਭਗਵੰਤ ਮਾਨ? ਤਾਂ ਇਹਦਾ ਹੰਕਾਰ ਵੀ ਤੋੜਾਂਗੇ, ਸੰਘਰਸ਼ ਵੀ ਲੜਾਂਗੇ, ਪੰਜਾਬ ਦੀਆਂ ਜ਼ਮੀਨਾਂ ਵੀ ਬਚਾਵਾਂਗੇ, ਪੰਜਾਬ ਦੀ ਸਿੱਖਿਆ ਵੀ ਬਚਾਵਾਂਗੇ, ਪੰਜਾਬ ਦੀ ਸਿਹਤ ਵੀ ਬਚਾਵਾਂਗੇ, ਪੰਜਾਬ ਦੀ ਨੌਜਵਾਨੀ ਨੂੰ ਵੀ ਬਚਾਵਾਂਗੇ। ਸੋ ਇਹਨਾਂ ਸਰਕਾਰਾਂ ਦੇ ਭੁਲੇਖੇ ਤੋੜਨ ਵਾਸਤੇ ਜਿਹੜੀ ਜ਼ਬਰ ਵਿਰੋਧੀ ਇਹ ਰੈਲੀਆਂ ਕੀਤੀਆਂ, ਇਸ ਤੋਂ ਅਗਲੇ ਜਿਹੜੇ ਇਦੂੰ ਤਕੜੇ ਪ੍ਰੋਗਰਾਮ ਹੋਣਗੇ।
ਪਾਣੀਆਂ ਨੂੰ ਲੈ ਕੇ ਵੀ ਸਿਆਸਤ ਖੇਡੀ ਜਾ ਰਹੀ ਹੈਗੀ ਤੇ ਭਗਵੰਤ ਮਾਨ ਵੱਲੋਂ ਕਿਹਾ ਜਾ ਰਿਹਾ ਵੀ ਹੁਣ ਜਿਹੜੇ ਕਿਸਾਨ ਸੀਗੇ, ਕਿਸਾਨ ਜਥੇਬੰਦੀਆਂ, ਉਹ ਕਿੱਥੇ ਸੌਣਗੇ?
ਦੇਖੋ, ਉਹ ਜਿਹੜਾ ਹੈਗਾ ਕੁਛ ਮਰਜ਼ੀ ਭਗਵੰਤ ਮਾਨ ਬੋਲੀ ਜਾਵੇ, ਜਿਹੜੀਆਂ ਕਿਸਾਨ ਜਥੇਬੰਦੀਆਂ ਉਹਨਾਂ ਨੇ ਪਹਿਲਾਂ ਵੀ ਪਾਣੀਆਂ ਦੇ ਉੱਤੇ ਚੰਡੀਗੜ੍ਹ ਦੇ ਵਿੱਚ ਮੋਰਚੇ ਲਾਏ ਆ। ਹੁਣ ਵੀ ਜਿਹੜਾ ਪਾਣੀ ਵਾਲੀ ਮੰਗ ਸੀ, ਉਹ ਮੇਨ ਸੀ, ਜਿਹੜੀ ਅਸੀਂ 5 ਮਾਰਚ ਨੂੰ ਮੋਰਚਾ ਲਾਉਣਾ ਸੀ ਚੰਡੀਗੜ੍ਹ ਦੇ ਵਿੱਚ, ਉਹ ਜਿਹੜਾ ਜ਼ਬਰ ਕਰਕੇ ਇਹਨਾਂ ਨੇ ਉਹ ਮੋਰਚਾ ਵੀ ਸਾਡਾ ਫੇਲ ਕੀਤਾ। ਅੱਜ ਵੀ ਅਸੀਂ ਪਾਣੀਆਂ ਦੀ ਖਾਤਰ ਲੜਾਂਗੇ, ਪਹਿਲਾਂ ਵੀ ਲੜਦੇ ਰਹੇ ਹਾਂ, ਹਮੇਸ਼ਾ ਲੜਦੇ ਰਹਾਂਗੇ। ਇਹ ਤਾਂ ਇੱਕ ਦਿਨ ਲੜੂ, ਦੋ ਦਿਨ ਲੜੂਗਾ। ਕਿਸਾਨ ਜਥੇਬੰਦੀਆਂ ਨੇ ਜੱਜ ਕੇ ਪਾਣੀਆਂ ਦੇ ਵਿਰੁੱਧ ਲੜਨਾ, ਕਿਉਂਕਿ ਪੰਜਾਬ ਦੇ ਵਿੱਚ ਇੱਕੋ ਇੱਕ ਸਰੋਤ ਆ ਜਿਹੜਾ ਸਾਡੇ ਕੋਲੇ ਸੋਮੇ ਆ, ਇਕੱਲਾ ਪਾਣੀ ਆ। ਜੇ ਸਾਡਾ ਪਾਣੀ ਖੁੱਸ ਗਿਆ, ਸਾਡੇ ਕੋਲੇ ਰਹੂਗਾ ਕੀ? ਦੂਸਰੇ ਕਿਸੇ ਕੋਲੇ ਪੱਥਰ ਆ, ਕਿਸੇ ਕੋਲੇ ਕੋਲਾ, ਕਿਸੇ ਕੋਲੇ ਹੋਰ ਬਹੁਤ ਸਾਰੀਆਂ ਸਟੇਟਾਂ ਕੋਲੇ ਖਣਿਜ ਪਦਾਰਥ ਆ, ਜਿਹੜੇ ਸਾਰਾ ਕੁਝ ਉਹ ਵੇਚਦੇ ਆ, ਉਹਨਾਂ ਦਾ ਵਪਾਰ ਕਰਦੇ ਆ, ਤੇ ਪੰਜਾਬ ਦਾ ਪਾਣੀ ਇਹ ਜਿਹੜਾ ਹੈਗਾ ਫ੍ਰੀ ਲੁੱਟਣਾ ਚਾਹੁੰਦੇ ਆ। ਉਹ ਪਾਣੀ, ਪੰਜਾਬ ਦੇ ਪਾਣੀਆਂ ਵਾਸਤੇ ਵੀ ਅਸੀਂ ਜਿਹੜਾ ਹੈਗਾ ਤਕੜਾ ਸੰਘਰਸ਼ ਪਹਿਲਾਂ ਵੀ ਲੜਦੇ ਰਹੇ ਹਾਂ, ਹੁਣ ਵੀ ਲੜਾਂਗੇ, ਪਰ ਪੰਜਾਬ ਦੇ ਪਾਣੀਆਂ ਨੂੰ ਜਿਹੜਾ ਇੱਕੋ ਇੱਕ ਸੋਮਾ ਨੂੰ ਬਚਾਵਾਂਗੇ।